ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਅੱਜ ਦੇ ਵਲੋਗ 'ਚ ਸਵਾਗਤ ਕਰਦੇ ਹਾਂ। ਅੱਜ ਬੜਾ ਹੀ ਮੀਂਹ ਪੈਣ ਡਿਆ, ਗਰਮੀ ਬੜੀ ਸੀ ਸਵੇਰ ਦੀ, ਮੌਸਮ ਬੜਾ ਸੋਹਣਾ ਠੰਡਾ ਹੋ ਗਿਆ ਹੁਣ ਤੇ। ਤੇ ਮੀਂਹ ਬੜੀ ਜ਼ੋਰ ਦੀ ਪੈਂਦਾ ਪਿਆ, ਬੱਦਲ ਵੀ ਬੜੇ ਚਿਰ ਦਾ ਹੀ ਚੜ੍ਹ ਕੇ ਆਇਆ। ਵੇਖੋ ਕਿੰਨਾ ਜ਼ਿਆਦਾ ਪੈਣ ਡਿਆ ਮੀਂਹ। ਹਵਾ ਵੀ ਬੜੀ ਸੋਹਣੀ ਠੰਡੀ ਠੰਡੀ ਚੱਲਣ ਡਈ ਹੈ। ਆਪਣੇ ਕੱਪੜੇ ਵੀ ਧੁੱਪ ਗਏ ਨੇ, ਹੁਣ ਕੱਪੜੇ ਕੁੱਪੜੇ ਸੁੱਕਣੇ ਪਾ ਲਈਏ, ਫਿਰ ਵੇਹਨੇ ਆਂ ਹੋਰ ਕੋਈ ਕੰਮ। ਅੱਜ ਝਾੜੂ ਪੋਚਾ ਵੀ ਉਂਝ ਟਾਈਮ ਨਾਲ ਹੀ ਕਰਕੇ ਵਿਹਲੇ ਹੋ ਗਏ ਸਾਂ ਤੇ ਕਈ ਕੰਮ ਹੁੰਦੇ ਨੇ ਨਿੱਕੇ ਨਿੱਕੇ ਕਰਨ ਵਾਲੇ। ਤੇ ਅੱਜ ਸ਼ਾਮ ਨੂੰ ਨਾ ਰਾਜਮਾਂਹ ਦੀ ਸਬਜ਼ੀ ਬਣਾਣੀ ਆ। ਕੋਈ ਸਬਜ਼ੀ ਵੀ ਨਹੀਂ ਹੈਗੀ ਰੋਜ਼ ਰੋਜ਼ ਬਣਾਉਣ ਨੂੰ, ਇੱਕ ਤੇ ਰੋਜ਼ ਰੋਜ਼ ਆਇਆ ਕੋਈ ਨਹੀਂ ਜਾਂਦਾ। ਐਤਵਾਰ ਨੂੰ ਜਾਂ ਸ਼ਨੀਵਾਰ ਨੂੰ ਹੀ ਲੈ ਆਈ ਦੀਆਂ ਨੇ, ਫਿਰ ਵਾਹਵਾ ਹਫ਼ਤਾ ਲੰਘ ਜਾਂਦਾ। ਚਲੋ ਦੋ ਤਿੰਨ ਦਿਨ ਹਰੀਆਂ ਸਬਜ਼ੀਆਂ ਖਾ ਲੈਂਦੇ ਹਾਂ, ਬਾਕੀ ਦਿਨ ਜਿਵੇਂ ਕੋਈ ਛੋਲਿਆਂ ਦੀ ਸਬਜ਼ੀ, ਆਲੂ ਬੜੀਆਂ, ਰਾਜਮਾਂਹ, ਦਾਲਾਂ ਦੂਲਾਂ ਐਵੇਂ ਬਣਾ ਬਣੂ ਕੇ ਗੁਜ਼ਾਰਾ ਕਰੀ ਜਾਈਦਾ। ਸ਼ਾਮਾਂ ਹੋ ਗਈਆਂ ਨੇ, ਚਾਹ ਬਣਾ ਕੇ ਪੀਂਦੇ, ਨਾਲੇ ਚਾਹ ਧਰੀ ਹੈ ਤੇ ਨਾਲੇ ਨਾ ਹੁਣ ਰਾਜਮਾਂਹ ਦੀ ਸਬਜ਼ੀ ਦੀ ਤਿਆਰੀ ਕਰਨੇ ਆਂ। ਸਬਜ਼ੀ ਸੁਬਜ਼ੀ ਬਣਾਉਂਦੇ ਆਂ, ਫਿਰ ਵਾਹਵਾ ਟਾਈਮ ਲੱਗ ਜਾਂਦਾ, ਕਿਉਂਕਿ ਇਹ ਤਾਂ ਕੁੱਕਰ 'ਚ ਬਣਾਉਣੀ, ਫਿਰ ਸੀਟੀਆਂ ਤਿੰਨ ਚਾਰ ਵੱਜਣ ਤਾਂ ਹੀ ਹੈ। ਥੋਮ ਗੰਢਾ ਛਿੱਲਣੇ ਆ ਹੁਣ ਤੇ ਨਾਲੇ ਕੋਈ ਹੋਰ ਕੰਮ ਕਰਾਂਗੇ। ਮੀਂਹ ਮੂੰਹ ਤੇ ਪੈ ਕੇ ਹਟ ਗਿਆ, ਪਿਆ ਵੀ ਬੜਾ ਜ਼ਿਆਦਾ ਮੀਂਹ ਤੇ। ਤੇ ਮੌਸਮ ਉਂਝ ਠੰਡਾ ਹੋਇਆ, ਹੁਣ ਥੱਲੇ ਜਾਣ ਨੂੰ ਜੀ ਕਰਨ ਡਿਆ ਵੇ। ਥੱਲੇ ਜਾ ਕੇ ਬਹੀਏ, ਨਾਲੇ ਚਾਹ ਪੀਨੀ ਆਂ। ਵੇਹਨੀ ਆਂ ਕਿ ਥੱਲੇ ਜਾ ਕੇ ਕਿਵੇਂ ਦਾ ਬੈਠਾ ਜਾਂਦਾ ਵੀ ਹੈ ਕਿ ਨਹੀਂ। ਕੋਈ ਨਾ ਕੋਈ ਉੱਥੇ ਡਰ ਜਿਹਾ ਰਹਿੰਦਾ, ਕੋਈ ਆ ਨਾ ਜਾਵੇ। ਕੱਲੀ ਆਂ ਘਰ, ਤਾਂ ਕਰਕੇ ਕੁਛ।